ਓਏ ਸਤਿ ਸ੍ਰੀ ਅਕਾਲ, ਪਹੁੰਚ ਗਏ ਬਾਈ ਆਪਾਂ ਸਰਹੰਦ ਮਹਿੰਦਰਾ ਟਰੈਕਟਰ ਵਾਲਿਆਂ ਦੇ। ਲਓ ਜੀ, ਪਹਿਲਾਂ ਤਾਂ ਚਾਚੇ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਜੀ,
ਵਧਾਈਆਂ ਭਾਈ।
ਟਰੈਕਟਰ ਲੈ ਲਿਆ ਬਾਈ।
ਹੋਰ ਕਿਆ,
ਟਰੈਕਟਰ ਗਏ ਵੇ ਤੋਂ ਆਉਣ ਟਰੈਕਟਰ, ਹਾਂ ਟਰੈਕਟਰ ਆ ਗਿਆ ਹੈ।
ਧਵਾਣ ਗਏ ਵੇ ਟਰੈਕਟਰ ਆ ਗਿਆ, ਟਰੈਕਟਰ ਜਣੀ ਉਦੋਂ ਆਹ ਦੇਖਿਆ ਤੁਸੀਂ ਹਨਾ?
ਉਦੋਂ ਦਾ ਦੇਖਿਆ ਤਾਂ ਚੀਜ਼ ਤਾਂ ਇੱਕੋ ਹੀ ਆ, ਪਰ ਇਹ ਕਹਿੰਦਾ ਕਿਤੇ ਹੋਰ ਦਾ ਹੈ ਭਾਈ, ਇਹ ਤਾਂ ਨਹੀਂ ਦੇਣਾ, ਵਿਕਿਆ ਹੋਇਆ।
ਨਾ ਨਾ ਠੀਕ ਆ ਉਹ ਠੀਕ ਹੈ।
ਉਹ ਦੇਖ ਲਾ, ਉਹ ਲੈਣ ਵੀ ਨਹੀਂ ਆਇਆ, ਅਸੀਂ ਲੈਣ ਵੀ ਆ ਗਏ ਆਪਣਾ ਇਹਦਾ ਪਹਿਲਾਂ।
ਹਾਂ ਲੈ ਚੱਲ ਠੀਕ ਹੈ, ਜਿਹੜਾ ਵੀ ਅਗਲਾ ਕਹੇਗਾ ਫਿਰ ਉਹ ਤਾਂ ਖੜਾਉਣਾ ਪੈਣਾ ਇਹਨੂੰ।
ਕਾਲ ਜੀ ਚਾਚੇ, ਵਧਾਈਆਂ ਭਾਈ, ਲੋਹਾ ਵਾਧਾ ਕਰੇ ਤੈਨੂੰ, ਹੋਰ ਲੋਹਾ ਆਵੇ, ਇਹ ਤੇ ਵੀ ਬੜਾ ਲੋਹਾ ਆਵੇ, ਕਰਮ ਵਾਲਾ ਹੋਵੇ ਭਾਈ, ਹਨਾ ਵੀ
ਵਧਾਈਆਂ ਭਾਈ, ਵਧਾਈਆਂ ਵਧਾਈ। ਹਾਂ ਇਹਦਾ ਤਾਂ ਠੀਕ ਹੈ। ਹੋਰ ਕਿਆ।
ਹੋਰ ਕਿਆ,
ਕਰਮ ਵਾਲਾ ਜੇ ਜਾਂ ਪਹਿਲਾਂ ਕਰਮ ਵਾਲਾ ਤਾਂ ਇਹਦੇ ਵੀ ਉੱਪਰ ਨੂੰ ਹੋਵੇ, ਇਹਦੇ ਵੀ ਹਾਂ
ਇਹਦੇ ਵੀ ਉੱਪਰ
ਹਾਂ
ਇਹਦੇ ਵੀ ਉੱਪਰ ਨੂੰ ਜਾਏ।
ਨੂੰ, ਫਿਰ ਹੋਰ ਉੱਪਰ ਨੂੰ, ਫਿਰ ਜਹਾਜ਼ ਆਪਾਂ ਜਹਾਜ਼ ਮਗਰ ਫਾਲੇ ਪਾ ਲੈਣੇ ਫਿਰ ਕੈਂਟ ਚ।
ਭਾਈ ਜ਼ਮਾਨਾ ਹੀ ਜੇ ਨਾਲੇ ਜ਼ਮਾਨਾ ਫੋਰ ਬਾਈ ਫੋਰ ਦਾ ਆ ਗਿਆ
ਜ਼ਮਾਨਾ ਆ ਗਿਆ, ਟਾਈਮ ਟਾਈਮ ਭਾਈ।
ਹਾਂ
ਹੁਣ, ਹੈ ਕਿ ਨਹੀਂ?
ਆਈ ਮੈਂ ਕੱਕਾ ਗੱਲ ਕਰਦੇ ਤੇ ਕਹਿੰਦਾ ਅੱਗੇ ਸਾਈਕਲਾਂ ਪਰ ਮੈਚ ਖੇਲਣ ਜਾਂਦੇ, ਮੈਂ ਮੋਟਰਸਾਈਕਲਾਂ ਪਰ ਜਾਂਦੇ ਤੇ ਹੁਣ ਗੱਡੀਆਂ 'ਚ ਲੱਗੇ ਜਾਣ।
ਹਾਂ ਹਾਂ ਹੋਰ ਕਿਆ।
ਸਮਾਂ ਏ, ਸਮੇਂ ਨਾਲ ਚੱਲਣਾ ਪੈਂਦਾ ਭਾਈ, ਕਿ ਨਹੀਂ?
ਹੂੰ ਹੋਰ
ਹੋਰ ਵੀਰੇ ਚੱਲਦੇ ਆ ਹੁਣ,
ਹੋਰ
ਆ ਵੀ ਆ ਵੀ ਜਿਹੜਾ ਹੋਰ ਹੈ ਨਾ ਛੇ ਸੌ ਪੰਜ,
ਕਿ ਨਹੀਂ?
ਠੀਕ ਆ ਪੰਜ ਆ।
ਇਹ ਅਲਟਰਾ ਅਲਟਰਾ ਇਹ ਉਹਦੀ ਥੋੜਾ ਅੱਖਾਂ ਨੂੰ ਨਾ ਭਾਉਂਦਾ ਟਰੈਕਟਰ ਨੂੰ।
ਉਹ ਰੰਗ ਬਹੁਤ ਵਧੀਆ ਉਹਦਾ।
ਛੇ ਸੌ ਪਚਵੰਜਾ
ਹਾਂ, ਰੰਗ ਕਲਰ ਬਹੁਤ ਸੋਹਣਾ ਏ ਉਹਦਾ। ਉਹਦਾ ਐ ਥੋੜਾ ਵੀ ਫਿੱਕਾ ਹੋ ਜਾਊਗਾ ਜਾਂ ਕੁਛ, ਉਹ ਹੀ ਰਹਿਣਾ ਉਹਨੇ।
ਹਾਂ
ਉਹ ਇਹ ਸਦਾ ਬਾਹਰ ਹੈ, ਸਦਾ ਬਾਹਰ ਚੀਜ਼ ਆ, ਸਦਾ ਬਾਹਰ ਚੀਜ਼।
ਇਹਨਾਂ ਨੇ ਵਧੀਆ ਵਧੀਆ ਕਰਿਆ ਕੰਮ। ਹਾਂ
ਬਾਕੀ ਪਹੁੰਚੇ ਹੋਏ ਭਾਈ ਸਾਰੇ, ਸਾਰਾ ਪਿੰਡੇ ਪਹੁੰਚਿਆ ਹੋਇਆ, ਓਕੇ
ਬਾਕੀ ਭਾਈ ਸਾਰਾ ਪਿੰਡੇ ਪਹੁੰਚਿਆ ਵਾ ਲਗਭਗ, ਦੋ ਗੱਡੀਆਂ ਬੂਥ ਕੇ ਆਈਆਂ। ਆਹ ਲਓ ਬਾਈ
ਭਰ ਕੇ ਆਈਆਂ।
ਭਰ ਕੇ ਆਈਆਂ।
ਗੁਰਿੰਦਰ
ਟਰੈਕਟਰ ਪਰ ਵੀ ਆਏ ਤਿੰਨ ਜਣੇ, ਟਰੈਕਟਰ ਪਰ ਵੀ ਆਏ ਤਿੰਨ ਜਣੇ।
ਹੂੰ ਉਰੇ ਆ ਤੈਨੂੰ ਟਰੈਕਟਰ ਪਾਇਆ ਦੇਖ ਲੈ,
ਹਾਂ ਲਿਆ ਅੰਦਰ ਰਹੀ, ਬਾਹਰ ਨਹੀਂ ਆਣਾ ਸੜਕ ਪਰ। ਇੰਨੀ ਗੌਰ ਰੱਖਣੀ ਪੈਂਦੀ ਹੈ।
ਜਵਾਕ ਡਰਾਤਾ
ਲੈ ਆਏ ਨਹੀਂ ਮੈਂ ਸੜਕ ਪਰ ਨਾ ਚੱਲ ਜਾਵੇ।
ਨਾਲੇ ਹੈਗੀ ਡਰ ਡਰ ਲੈਟ ਹੈਗੀ ਨਾਲੇ ਇਹ
ਵਧਾਈਆਂ ਜੀ, ਵਧਾਈਆਂ ਬਾਈ, ਬਹੁਤ ਬਹੁਤ ਤੁਹਾਨੂੰ ਵਧਾਈਆਂ ਭਾਈ।
ਨਾਨਕਾ ਮੇਲ ਬਾਈ ਬਹੁਤ ਔਖਾ ਆਇਆ,
ਨਾ ਔਖਾ ਨਹੀਂ ਆਇਆ, ਇੱਕ ਵਾਰੀ ਹੁਣ ਤੇ ਆ ਗਏ, ਔਖਾ ਨਹੀਂ ਆਇਆ ਕੋਈ ਵੀ, ਜਦੇ ਆ
ਆ ਜਦੇ ਆ ਗਏ ਤਾਂ।
ਪਹੁੰਚ ਗਏ ਟਾਈਮ ਨਾਲ ਸਾਰੇ ਹੀ।
ਗਏ। ਹਾਂ ਸਾਰੇ ਨਾਲ ਪਹੁੰਚ ਗਏ।
ਪਰ ਟਰੈਕਟਰ ਲੇਟ ਹੋ ਗਿਆ।
ਵਧਾਈਆਂ ਦੇ ਜਿੱਦਣ ਦੇ ਬੁੱਕ ਕਰਾ ਕੇ ਗਏ ਉਦਣ ਦੀਆਂ ਹੀ ਚੱਲਦੀਆਂ ਵਧਾਈਆਂ, ਤਾਂ ਉਦਣ ਦੀਆਂ ਹੀ
ਹਾਂ
ਰੋ- ਰੋਟੀ ਨਾਲ ਗਿਆ ਇੱਕ ਬੁਰਕੀ ਵਧਾਈਆਂ ਨਾਲੇ ਆਉਂਦੀ ਆ ਚਾਚੇ।
ਚੱਲਦੀਆਂ।
ਗੱਲ ਇਹ ਵੀ ਜੀ
ਆ ਸਾਡੀ ਉਹ ਫੈਮਿਲੀ ਖੜੀ ਸਾਰੀ ਜਿਹੜੀ ਖੜੀ ਉਰੇ।
ਆ ਦੇਖ ਲਓ ਬਾਈ ਇਕੱਠ।
ਆ ਉਹ ਉਧਰ ਉਧਰ ਮਾਸਟਰ ਖੜੇ ਨੇ ਬਾਈ, ਉਹ ਆਪਣਾ ਉਹ ਆਪਣਾ ਸੌਦਾ ਮਾਰ ਰਹੇ ਆ।
ਆ ਕੁਝ ਨਹੀਂ ਪਤਾ,
Agency ਵਾਲੇ ਵੀ ਦੇਖਦੇ ਆ ਵੀ ਅੱਜ ਆਏ ਟਰੈਕਟਰ ਵਾਲੇ ਅਸਲੀ ਮਾਲਕ ਜਿਹੜੇ ਆ, ਨਹੀਂ ਤਾਂ ਦੋ ਚਾਰ ਬੰਦੇ ਆ ਕੇ ਲੈ ਜਾਂਦੇ ਆ।
ਨਾਨਕਾ ਮੇਲ ਆਏ ਹੋ ਆ, ਬਸ ਇੱਕ ਢੋਲ ਦੀ ਘਾਟ ਰਹਿ ਗਈ, ਢੋਲ ਮੈਨੂੰ ਫੜਾ ਦਿਆ ਕਰੋ ਹੁਣ ਗਾਹ ਤੇ।
ਐ ਬਾਈ ਆ ਵੀ ਭਾਈ ਆ ਵੀ ਵੇਖ ਗਿਆ ਮੈਨੂੰ ਲੱਗਦਾ,
ਲੈ ਰਿਹਾ ਵਿਕ ਜਾਣਾ ਉਰੇ ਬਾਈ ਸਰਹੰਦ Agency 'ਚ ਖੜਾ, ਜਾਂ ਮਰਜ਼ੀ ਆ ਕੇ ਦੇਖੋ ਪਰਖੋ ਹੈ।
ਇਹ ਵੀ ਵੇਖ ਗਿਆ ਨਾ ਬਾਈ। ਆ ਬਾਈ ਲੈ ਰਹੇ ਬਾਈ
ਲੈ ਰਹੇ ਆ, ਬਸ ਸੌਦਾ ਹੋਏ ਜਾਣਾ, ਜੇ ਨਾ ਹੋਇਆ ਭਾਈ ਆ ਕੇ ਜੇ ਕਿਸੇ ਨੇ ਖਰੀਦਣਾ ਲੈ ਵੀ ਸਕਦਾ ਹਨਾ ਚਾਚੇ।
ਹੋਰ ਕਿਆ।
ਚਾਰੇ ਟਾਇਰ ਨਵੇਂ ਆ ਹੁਣ, ਸਾਰਾ ਕੁਝ ਓਕੇ ਆ, ਬੰਪਰ ਲੰਬਾ ਲੱਗਿਆ ਆ, ਡਾਊਨ ਸੀਲਿੰਗ
ਉਹ ਦੇ ਨਾਲੇ ਬਾਈ ਦੇਖ
ਉਹ ਬਸ ਚਾਚੇ ਦੀ ਗਰਾਰੀ ਉਹ ਦੀ ਵੀ ਚਾਰੇ ਟਾਇਰ ਘੁੰਮਣ ਵਾਲਾ ਲੈਣਾ,
ਹੋਈ ਹੋਈ ਆ। ਉਹ ਲੈਣਾ ਤਾਂ ਮੈਂ ਉਹ ਲੈ ਲਿਆ, ਉਹ ਲਿਆ।
ਉਹ ਲੱਤਾ।
ਉਹ ਲਿਆ
ਚੱਲ ਡਾਊਨ ਸੀਲਿੰਗ
ਇਹਦਾ ਬਾਈ ਕਰਮਾਂ ਦੀ ਖੇਡ ਆ।
ਉਹ ਬਾਈ ਨਿਆਣਿਆਂ ਵਾਂਗੂ ਰੱਖਿਆ ਵਾ, ਬਹੁਤ ਵਧੀਆ ਟਰੈਕਟਰ ਆ, ਇਹੀ ਗੱਲ ਨਹੀਂ ਮਾੜਾ ਨਹੀਂ।
ਇਹ ਵੀ ਜਿੰਨਾ ਦਾਣਾ ਪਾਣੀ ਇਹਦਾ ਤਾਂ ਭਾਈ ਇਹ ਚੁੱਕ ਗਿਆ
ਹਾਂ, ਪਰ
ਹਾਂ
ਆਪਣਾ, ਜਿੰਨਾ ਤੇਲ ਪੀਣਾ ਤਾਂ ਪੀ ਗਿਆ ਇਹ, ਹੁਣ ਦੂਏ ਨੇ ਪੀਣਾ ਕਿਆ ਚਾਚਾ?
ਇਹਨੇ ਹਾਂ
ਆ ਦੇਖ ਲੈ, ਇਹਦੇ ਨਾਲ ਦਾ ਹੀ ਆ, ਇਹਦੇ ਰੰਗਾਂ ਦਾ ਫਰਕ ਪਾਤਾ। ਛੇ ਸੌ ਪੰਜ ਹੈ ਇਹ ਵੀ, ਉਹੀ ਚੀਜ਼ ਆ ਉਹ।
ਇਹ ਤਾਂ ਪੰਜ ਆ, ਇਹ ਵੀ ਉਹ ਚੀਜ਼ ਆ ਬਾੜੀ ਨੂੰ ਅਸੈਸਰੀ ਨਾਲ ਨਹੀਂ ਮਿਲਦੀ ਕੋਈ ਵੀ,
ਹਾਂ,
ਇਹ ਵੀ ਦੇਣਾ ਮਤਲਬ।
ਇਹ ਐਦਾਂ ਹੀ ਮਿਲਦਾ ਰੜਾ। ਨਾ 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 ਇਹ ਨਹੀਂ,
ਇਹ ਰੜਾ ਮਿਲਦਾ
ਅੱਛਾ
ਇਹਨੂੰ ਉਹ ਨਹੀਂ ਹੈਗੀ ਛਤਰੀ ਨੂੰ।
ਇਹਦੇ ਨਾਲ, ਕੁਝ ਨਹੀਂ, ਬੈਂਪਰ ਬੂਬਰ ਕੁਝ ਨਹੀਂ ਹੈਗਾ।
ਕੁਛ ਨਹੀਂ ਹੈਗਾ, ਕੁਛ ਨਹੀਂ ਜੱਗੇ, ਖਾਲੀ ਟਰੈਕਟਰ ਆ ਬਸ।
ਠੀਕ ਆ,
ਇਹਦੇ ਨਾਲ ਤੇ ਆਪਾਂ ਆਪਾਂ ਨੂੰ ਪਿਆ ਹੁਣ ਅੱਸੀ ਹਜ਼ਾਰ ਦਾ ਪਿਆ ਫਰਕ, ਅੱਸੀ ਨੱਬੇ
ਫਰਕ
ਅੱਛਾ, ਅੱਸੀ ਹਜ਼ਾਰ
ਨਾਲੇ ਬੜਾ ਟਰੈਕਟਰ,
ਹਜ਼ਾਰ ਦਾ ਫਰਕ ਆ।
ਅਸੈਸਰੀ ਹੈਗੀ ਆ ਬਾਈ,
ਐਸਰੀ ਸਾਰੀ ਟੋਟਲ
ਨਾਲੇ ਸਾਡੇ ਦੇ ਟਰੈਕਟਰ ਬੜਾ,
ਲੱਖ ਰੁਪਏ ਦੀ ਅਸੈਸਰੀ ਆ, ਟਰੈਕਟਰ ਬੜਾ
ਛਤਰੀ ਆ, ਵੇਟ ਹੋ ਗਿਆ ਹਨਾ।
ਛਤਰੀ ਆ
ਨਹੀਂ ਨਹੀਂ ਨਹੀਂ, ਆਹ ਟਰੈਕਟਰ ਨਾਲੋਂ ਉਹੀ ਕੀਮਤ ਅੱਸੀ ਹਜ਼ਾਰ,
ਜ਼ਿਆਦਾ, ਇਹ ਟਰੈਕਟਰ ਅੱਸੀ ਹਜ਼ਾਰ ਘੱਟ ਆ, ਜਿਹੜਾ ਆਪਾਂ ਲਿਆ ਅੱਸੀ ਹਜ਼ਾਰ ਵੱਧ ਆ।
ਨਾਲੇ ਹੈ ਬੜਾ ਇਹਦੇ,
ਅੱਸੀ ਹਜ਼ਾਰ ਦੀ ਦਾ ਯਾਰ ਅਸੈਸਰੀ ਉਹ
ਆਰੀ ਨੂੰ ਅਸੈਸਰੀ ਨਹੀਂ ਹੈ ਕੋਈ, ਉਹਨੂੰ ਅਸੈਸਰੀ ਸਾਰੀ ਆ।
ਫਿਰ ਟਰੈਕਟਰ ਵੀ ਬੜਾ ਇਹਦੇ ਉਹ।
ਉਹ ਲੱਖ ਰੁਪਏ ਦੀ ਅਸੈਸਰੀ ਹੋ ਜਾਂਦੀ, ਬੇਟੇ ਨਹੀਂ ਲਵਾ ਹੁੰਦੇ।
ਆਹੋ ਫਿਰ ਹੁਣ ਜਿਹੜਾ Agency ਵਾਲਾ ਥੋੜਾ
ਹਾਂ ਯਾਰ ਰੀਜਨਲ ਚੀਜ਼ ਰੀਜਨਲ ਆ ਬਾਈ ਜਿਹੜੀ ਚੀਜ਼।
ਇੰਨਾ ਨਹੀਂ ਪੈਂਦਾ ਫਰਕ।
ਜਿਹੜੀ ਛਤਰੀ ਦਾ ਹੁੱਡਾਂ ਦੇਖ ਰਹੀਆਂ ਜੀ ਉਹਦੀਆਂ,
ਹਾਂ,
ਬਹੁਤ ਮਜ਼ਬੂਤ ਆ ਪੈਪੇ, ਬਹੁਤ ਮਜ਼ਬੂਤ ਆ।
ਜਿਹੜੀ ਬਾਹਰ ਲਾਉਂਦੇ ਉਹ ਥੋੜੋ ਹੈ।
ਯੂ ਦੇਖ, ਯੂ ਯੂ ਦੇਖ ਗਿਆ ਯਾ ਯੂ ਮੈਨੂੰ ਕਹਿੰਦਾ ਸਲਾਖ ਮੈਨੂੰ ਦਿਖਾਏਗਾ ਕਰਕੇ ਹੁੰਦਾ ਕਿ ਨਹੀਂ।
ਜਿਹੜੀ ਐਂਗਲ ਵਿਊ ਲੱਗੀ ਹੋਈ ਨਹੀਂ ਹੁੰਦਾ। ਨਾਲੇ ਛਤਰੀ ਦੀ ਦੇਖੀ ਕਿੰਨੀ ਟੌਰ
ਹਾਂ
ਹਾਂ, ਚੌੜੀ ਮੀਂਹ ਗਿਣੀ ਤੇ ਵੀ ਫਿਰ
ਚੌੜੀ ਆ ਉਹਦੇ ਨਾਲ ਤੇ ਹੈ ਨਹੀਂ ਚੱਲ ਰਹਾ ਹੇਠਾਂ ਨੂੰ।
ਉਹ ਨਾਲੇ ਯਾਰ ਕੋਈ ਟੈਨਸ਼ਨ ਨਹੀਂ ਹੈਗੀ ਹੁਣ ਵੀ ਆਹ ਚੀਜ਼ ਲੈਣੀ ਸਾਰਾ ਨਾਲ ਆ ਕੰਮ। ਨਹੀਂ ਛਤਰੀ ਲਵਾਉਣ ਜਾਈ ਜਾ,
ਹਾਂ
ਉਹ ਲੱਗ ਆ।
ਠੀਕ ਨਹੀਂ ਗੱਲ, ਫਿਰ ਕਦੇ ਬੇਟ ਲਵਾਉਣ ਚਲੇ ਜਾ, ਉਹ ਸਾਰਾ ਕੰਮ ਖਤਮ ਕਰਤਾ।
ਹਾਂ, ਨਾ ਨਾਲੇ ਉਹ ਆ ਜਿੱਕਣਾ ਆਪਾਂ ਬਾਛੜ ਪਈ ਆ, ਝਾਲਰ ਆ ਹੇਠਾਂ ਨੂੰ ਛਤਰੀ ਦੀ।
ਹਾਂ ਚੱਲ
ਨਹੀਂ ਉਹ ਦੁਨੀਆ ਗੋਲ ਹੁੰਦੀ ਆ, ਇਹ ਆਪਾਂ ਲਵਾਉਣੇ ਆ ਜਾਂ ਕਰਾਲੀ ਤੇ ਜਾਓ।
ਹਾਂ, ਉਹ ਫਰਕ ਆ।
ਕੀ ਬਾਈ ਝੁੰਡ ਬਣੇ ਪਏ ਬੰਦਿਆਂ ਦੇ ਆ, ਇੱਧਰ ਖੜੇ ਕਾਲੇ ਦਾ ਹੀ
ਟੋਲੇ ਬਣਾਈ ਖੜੇ ਟੋਲੇ।
ਆਪਣਾ ਆਪਣਾ ਲੱਗਿਆ ਉਧਰ, ਮਾਸੜ ਉਧਰ ਖੜਾ,
ਉਹ ਕਿਹੜੇ ਤਿੰਨ ਚਾਰ।
ਦੋ ਚਾਰ।
ਚੱਲ ਬਾਈ, ਟਰੈਕਟਰ ਦਾ ਇੰਤਜ਼ਾਰ ਆ ਹੁਣ।
ਬਾਕੀ ਆ ਬੰਦੇ ਖੜੇ ਸਾਡੇ।
ਅੱਜ ਤਾਂ ਪਹੁੰਚ ਗਏ ਟਾਈਮ ਨਾਲ। ਟਰੈਕਟਰ ਸਾਡਾ ਥੋੜਾ ਜਿਹਾ ਧਵਾਈ ਚ ਰਹਿ ਗਿਆ, ਲਾਈਟ ਭੱਜ ਗਈ ਤਾਂ ਉਹ ਕੰਮ ਆ, ਉਹ ਰਹਿਣਾ ਪੈਂਡਿੰਗ।
ਚੱਲ ਕੋਈ ਗੱਲ ਨੀ, ਸਬਰ ਕਰਨਾ ਪੈਂਦਾ ਇੰਨੀ ਕੁ ਚੀਜ਼ ਤਾਂ, ਕਿ ਨਹੀਂ?
ਕਿਆ ਚਾਚਾ, ਜਿੱਤੇ ਤਿੰਨ ਚਾਰ ਦਿਨ ਕਰ ਲਿਆ, ਤਿੰਨ ਚਾਰ ਦਿਨ ਹੋ ਗਏ ਬੁੱਕ ਕਰਾਏ ਨੂੰ।
ਹਾਂ, ਸਬਰ ਕਰਨਾ ਪੈਂਦਾ, ਸਬਰ ਭਾਈ।
ਹਾਂ
ਚੱਲ ਕਿਤੇ ਨਹੀਂ ਆ, ਘੰਟੇ ਡੇਢ ਘੰਟੇ ਜਾਣਾ ਰਸਤਾ ਹੈ।
ਮੰਗਲਵਾਰ ਨੂੰ ਬੁੱਕ ਕਰਾਇਆ ਤਾਂ ਮੰਗਲਵਾਰ ਨੂੰ ਸ਼ਾਮ ਨੂੰ ਸਾਢੇ ਕੁ ਸਾਢੇ ਕੁ ਪੰਜ ਵਜੇ ਇੱਕ ਗੱਲ ਹੋਈ ਹੈ,
ਹਾਂ, ਅੱਜ ਸ਼ੁੱਕਰਵਾਰ ਹੋ ਗਿਆ।
ਅੱਛਾ, ਸਾਢੇ ਕੁ ਪੰਜ ਵਜੇ ਦਾ ਟਾਈਮ ਤਾਂ।
ਸਾਰਾ ਸਾਰਾ ਦਿਨ ਬਹਿਸ ਚੱਲੀ।
ਉਹ ਮੈਨੂੰ ਤਾਂ ਅੱਜ ਵੀ ਮੈਂ ਤੈਨੂੰ ਕੀ ਮਹਾ ਟਰੈਕਟਰ ਆਉਣਾ, ਖਬਰੇ ਆਉਣਾ ਕਿ ਨਹੀਂ ਆਉਣਾ। ਠੀਕ ਨਹੀਂ ਗੱਲ,
ਆਹੋ, ਤੂੰ ਕਹਿੰਦਾ ਹੀ ਥਾ
ਜਲੰਧਰ ਜਲੰਧਰ ਤੇ ਆਇਆ ਨਾ
ਮੈਂ ਖਬਰੇ ਐਤਵਾਰ ਨੂੰ ਜਾਣਾ ਪੈਣਾ।
ਹਾਂ
ਉੱਥੇ ਜੇ ਬਾਈ ਗੱਡੀ 'ਚ ਜਲੰਧਰ ਉਤਰਿਆ ਹੁਣ ਉੱਥੇ ਤੇ ਹੁਣ ਚੱਲ ਕੇ ਆਇਆ, ਤਕਰੀਬਨ ਆਇਆ ਤਿੰਨ ਕੁ ਵਜੇ,
ਸਾਈਡ ਹੋ ਜਾ।
ਹਾਂ
ਹਾਂ, ਤਾਂ ਸਾਡੇ ਆਉਣ ਤੋਂ ਬਾਅਦ ਆਇਆ।
ਤਿੰਨ ਸਾਢੇ ਤਿੰਨ ਵਜੇ ਆਇਆ ਸਾਡੇ ਆਉਣ ਤੇ।
ਤਿੰਨ ਵੱਜ ਕੇ ਚੌਵੀ ਮਿੰਟ ਪਰ ਆਇਆ ਭਾਈ। ਹੋਰ ਦੱਸੋ।
ਹਾਂ ਹਾਂ ਹਾਂ, ਸਾਢੇ ਕੁ ਤਿੰਨ ਵਜੇ ਆਇਆ। ਬਾਰਾਂ ਵਜੇ ਕਹਿੰਦੇ ਤੇ ਥੋੜਾ ਥੋੜਾ ਜਿਹਾ ਲੇਟ ਹੋ ਗਏ। ਇਹ ਕਹਿੰਦੇ ਵੀ ਬਾਰਾਂ ਇੱਕ ਵਜੇ ਪਹੁੰਚ ਜੂੰਗਾ। ਬਾਕੀ ਕਈ ਵਾਰ ਡਰਾਈਵਰ ਉੱਧਰ ਉੱਧਰ ਗਏ ਹੁੰਦੇ ਆ ਛੱਡਣ ਵਾਲੇ।
ਹੂੰ
ਨਾਲੇ ਚਾਚੇ ਕਹਿੰਦੇ ਫੋਰ ਫੋਰ ਨੋਵੋ ਬੰਦ ਹੋ ਗਿਆ, ਉਹ ਖੜੇ ਤਾਂ ਹੈਗੇ ਅੰਦਰ ਨਵੇਂ ਪੀਸ ਉਹ ਦੇ।
ਕਿਹੜੇ ਆਉਂਦਾ ਯਾਰ,
ਉਹ ਹੋਰ ਬਾਈ ਉਹ ਉਹ
ਹੋਰ ਬਾਈ
ਰੰਗ ਪਹਿਲਾਂ
ਉਹ
ਆਉਂਦਾ ਏ
ਜਿਹੜਾ ਜਿਹੜਾ ਮਰਜ਼ੀ ਲੈ, ਬੰਦ ਥੋੜਾ।
ਪੜਦਾ ਲੱਗਿਆ, ਉਹ D I I P S ਆ, ਉਹ ਮਾਡਲ ਫਰਕ ਹੈ,
ਤਗੜਾ ਟਰੈਕਟਰ ਉਹ ਵੀ।
ਨਹੀਂ ਨਹੀਂ ਵੀ ਆਚ ਵੀਰ ਵਾਲੇ ਨਾਲ ਫਰਕ ਆ।
ਜਾ ਕੇ ਦੇਖ ਕੇ ਪਹਿਲਾਂ ਕਿਹੜਾ ਮਾਡਲ। ਹਾਂ
ਹਾਂ, ਜੇ ਪੁਰਾਣਾ ਉਹਦੇ ਨਾਲ ਫਰਕ ਆ
ਉਹ ਫਰਕ ਆ ਬਾਈ ਤੈਨੂੰ ਯਾਰ,
ਠੀਕ ਹੈ ਜੀ।
ਉਹ ਕਿੰਨਾ ਛੇ ਸੌ
ਅੰਦਰ ਜਾ ਕੇ ਦੇਖਿਆ ਪਹਿਲਾਂ ਜਾ।
ਪੰਜ।
ਪੰਜ, ਛੇ ਸੌ ਪੰਜ ਆ ਖੜਾ, ਇਹਦਾ ਵੀ ਗੱਲ ਦਾ ਫਰਕ ਵਾ, ਛੇ ਸੌ ਪੰਜ ਆ ਇਹ ਵੀ।
ਹਾਂ
ਨਹੀਂ ਨਹੀਂ, ਆਹ ਤਾਂ ਇਹ ਦੂਏ ਆ ਗਏ।
ਯਾਰ ਛੇ ਸੌ ਪੰਜ ਆ, ਛੇ ਸੌ ਪੰਜ ਆ, ਇਹ
ਹਾਂ,
ਛੇ ਸੌ ਪੰਜ ਯਾਰ ਆ, ਛੇ ਸੌ ਪੰਜ ਉਹ ਹੈ।
ਆ ਵੀ ਆ ਵੀ ਛੇ ਸੌ ਪੰਜ ਆ।
ਤਿੰਨ ਤਰ੍ਹਾਂ ਦਾ ਛੇ ਸੌ ਪੰਜ, ਤਿੰਨ ਤਰ੍ਹਾਂ ਦਾ ਛੇ ਸੌ ਪੰਜ।
ਤਿੰਨ ਤਿੰਨ ਤਿੰਨ
ਫੋਰ ਫੋਰ ਨਾਲੇ ਉਹ ਚ ਵੀ ਫੋਰ ਵੀਲ ਚ ਵੀ।
ਬਾਕੀ ਇੱਧਰ ਰੱਬ ਵੀ ਮਿਹਰਬਾਨ ਹੋਈ ਜਾਂਦਾ।
ਚੱਲ ਚਾਚੇ ਨੇ ਇੱਕ ਟਰੈਕਟਰ ਨਹੀਂ ਲਿਆ ਬਾਈ, ਤਿੰਨ ਟਰੈਕਟਰ ਲਏ ਆ।
ਹਾਂ, ਤਿੰਨ ਆ ਉਹਦੇ ਵਿੱਚ, ਤਿੰਨ ਹੋ ਗਏ, ਤਿੰਨ
ਇੱਕ ਨਹੀਂ ਲਿਆ ਬਾਈ, ਤਿੰਨ ਲਏ ਆ। ਹੈਂ,
ਤਿੰਨ ਲੈ
ਹੋ ਗਏ
ਤਿੰਨ ਲਏ ਆ, ਇੱਕ ਨਹੀਂ ਲਿਆ।
ਨਾ। ਆਹ ਤਾਂ ਸਕੀਮ ਸਭ ਤੋਂ ਵਧੀਆ ਚਾਚੇ, ਕਿਉਂਕਿ ਨਹੀਂ ਰੋਡਾਂ ਦਾ ਬੜੇ ਟਰੈਕਟਰ ਨਾ ਰੋਡਾਂ ਦਾ ਖਰਚਾ ਬਹੁਤ ਹੋ ਜਾਂਦਾ।
ਹਾਂ
ਇਹ ਤਾਂ ਆਹ ਨਜ਼ਾਰਾ ਵੀ ਜਿਹੜੀ ਮਰਜ਼ੀ ਆਪਣਾ ਦੇਖ, ਮਹਿੰਦਰਾ ਬਣਾ ਲਾ, ਇਹਨੇ ਘਟਾਉਣਾ।
ਆਓ ਨਹੀਂ, ਉਹਨੇ ਤਿੰਨ ਹੀ ਖਾਣਾ ਹੈ, ਇਹਨੇ ਘਟਾਣਾ ਹੈ।
ਹਾਂ, ਘਟਾਉਣਾ ਹੈ।
ਗੱਡੀ ਬਣੀ ਗੱਡੀ ਬਣਾ ਲਾ।
ਬਸ
ਗੋਗੀ ਦੱਸਦਾ, ਕਹਿੰਦਾ ਬਾਈ ਸਾਢੇ ਕੁ ਤਿੰਨ, ਕਹਿੰਦਾ ਬਾਈ ਢਾਈ ਨੂੰ ਕੋਈ ਮੰਨਦਾ ਨਹੀਂ, ਢਾਈ ਲੀਟਰ ਵੀ ਪੀਤਾ ਤੂੜੀ ਦੀ ਟਰਾਲੀ ਕੋਲ।
ਫੇਰ ਦੋ ਲੀਟਰ ਢਾਈ ਲੀਟਰ।
ਹੋਊਗਾ ਯਾਰ ਜੱਜ ਟਰੈਕਟਰ ਨੇ ਲੋਡ ਕਰੇ ਨਹੀਂ।
ਤੇ ਸਾਹਮਣੇ ਕਾ ਹੁੰਦੀ ਸੀ ਅੱਜ ਦੋ ਢਾਈ ਲੀਟਰ ਕਹਿੰਦੇ
ਹਾਂ
ਚੱਲ ਜੇ ਵਰਤਿਆ ਹੋਇਆ ਤਾਂ ਤਾਂ ਹੀ ਅਰਸ਼ ਵੀ ਚਾਚੇ ਇਹਨਾਂ ਨੇ ਹਾਂ ਕਰਤੀ
ਫੇਰ।
ਹਾਂ
ਕਿ ਨਹੀਂ, ਇਹਨਾਂ ਨੇ ਵਰਤਿਆ ਹੋਇਆ ਬਾਈ, ਚਲਾਇਆ ਉਹਨਾਂ ਨੇ।
ਅੱਛਾ, ਦੂਆ ਕਹਿੰਦੇ ਦੂਆ ਨਾਲ ਦਾ ਉਹ ਸਾਢੇ ਤਿੰਨ ਤੋਂ ਉੱਪਰ ਜਾਂਦਾ ਤਾ, ਉਹ ਵੀ ਅਰਜਨੇ ਦਾ ਫੇਰ।
ਫੇਰ ਹਾਂ, ਉਹ ਵੀ ਆ ਗਿਆ ਯਾਰ। ਬੜਾ ਟਰੈਕਟਰ ਆ, ਇਹਨੇ ਲੋਡ ਮੰਨਣਾ ਨਹੀਂ, ਪਰਵਾਹ ਮੰਨਣੀ ਹੋਣੀ ਚਾਚੇ ਜ਼ਿਆਦਾ।
ਉਹ ਲੇਜ਼ਰ ਦਾ ਖਾਂਦਾ ਹੀ ਤਾਂ
ਯਾਰ ਬਟਨ ਆ,
ਹਾਂ
ਬੜਾ ਲੋਡ ਘਟ ਜਾਣਾ
ਗੱਡੀ ਬਣੀ ਗੱਡੀ ਬਣਾ ਲਾ, ਟਰੱਕ ਬਣਾ ਟਰੱਕ ਬਣਾ ਲਾ, ਇਹਦਾ
ਹਾਂ,
ਵਾਹ, ਜਿਹੜਾ ਕੋਈ ਮਰਜ਼ੀ ਬਣਾ ਲਾ ਇਹਦਾ।
ਬਟਨਾਂ ਅੱਗੇ ਹੱਥ ਹੈ।
ਉਹ ਨਹੀਂ, ਇਹ ਉਹ ਤੇ ਚੱਲਦਾ, ਪਹਿਲਾਂ ਖੱਚਰ ਬਣਾ ਲਾ, ਫਿਰ ਘੋੜਾ ਬਣਾ ਲਾ, ਜਾਂ ਫਿਰ ਹਾਥੀ ਬਣਾ ਲਾ।
ਹੂੰ
ਐਂਡ ਤੇ ਆਈ ਨੂੰ ਹਾਥੀ ਆਉਂਦਾ, ਇਹ ਬੜਾ ਹਾਥੀ ਆ।
ਆ
ਤਾਂ ਹੈ।
ਚਲੋ ਬਾਕੀ ਬਾਈ ਹੁਣ ਇੰਤਜ਼ਾਰ।
ਕੱਟਦੇ ਆ ਬਾਈ, ਉਹ ਰੀਬਨ ਕੱਟਦੇ ਆ, ਕੱਟਦੇ ਆ ਬਾਹਰ ਊਰ ਲਾ ਕੇ ਆਪਾਂ ਮੱਥਾ ਟੇਕ ਕੇ ਚਾਲੇ ਪਾ ਦੇਣੇ ਭਾਈ, ਹਨਾ ਜੀ।
ਲੋਈ ਆਹ ਟਰੈਕਟਰ ਆਪਣੇ ਵਾਲਾ ਭਾਈ ਧਵਾ ਲਿਆਂਦਾ ਭਾਈ ਇਹ। ਪਛਾਣੋ ਅਸੀਂ ਵੀ ਬਸ ਉਹਦੇ ਪਛਾਣਿਆ ਵੀ ਬੀ ਪੰਜ ਲਿਖਿਆ ਇਹ ਪਰ ਬੀ ਜੀ ਪੰਜ ਲਿਖਿਆ ਵਾ ਨਾ।
ਬੀ ਜੀ ਵਨ ਬੀ ਜੀ ਵਨ ਉਰੇ ਵੀ ਲਿਖਿਆ ਹੋਇਆ ਮਾਰਕਾ ਲੱਗਿਆ ਹੋਇਆ ਉੱਥੇ ਦਾ, ਜਿੱਥੇ Agency ਚੋਂ ਆਇਆ ਹੋਣਾ ਕੰਪਨੀ ਚੋਂ।
ਆ ਸੰਗਦਾ ਹੀ ਬਹੁਤ ਆ।
ਪੇਟਾਂ ਬੂਟਾਂ
ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਹਰਸ਼ਵੀਰ ਜੀ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ, ਹੈ ਨਾ ਜੀ। ਤੇ ਅੱਜ ਸਾਡਾ ਨੋਵੋ ਛੇ ਸੌ ਪਚਵੰਜਾ ਟਰੈਕਟਰ ਲੈ ਰਹੇ ਆ। ਮੈਨੂੰ ਵੀ ਮਹਿੰਦਰਾ ਕੰਪਨੀ ਵਿੱਚ ਕੋਈ ਅੱਠ ਸਾਲ ਕੰਮ ਕਰਦੇ ਨੂੰ ਹੋ ਗਏ ਆ, ਤੇ ਉਹ ਤੋਂ ਪਹਿਲਾਂ ਵੀ ਮੇਰਾ ਜਿਹੜਾ ਕੈਰੀਅਰ ਟਰੈਕਟਰ ਇੰਡਸਟਰੀ ਦਾ ਤੇਰਾਂ ਚੌਦਾਂ ਸਾਲ ਦਾ ਹੋਣਾ। ਉਹਦੇ ਵਿੱਚ ਅੱਜ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਕਿ ਐਨੇ ਕਿਸਾਨ ਭਰਾ ਇਕੱਠੇ ਹੋ ਕੇ ਹਰਸ਼ਵੀਰ ਜੀ ਟਰੈਕਟਰ ਲੈਣ ਆਏ ਆ। ਮੈਂ ਪੰਜ ਸੱਤ ਦਸ ਜਿਹੜੇ ਤਾਂ ਦੇਖੇ ਆ, ਲੇਕਿਨ ਮੈਂ ਚਾਲੀ ਪੰਜਾਹ ਮਤਲਬ ਇਕੱਠੇ ਪੂਰੇ ਪਰਿਵਾਰ ਸਹਿ ਪਰਿਵਾਰ, ਮੈਂ ਮਤਲਬ ਐਡਾ ਬੜਾ ਮਤਲਬ ਕਿ ਇਹਨਾਂ ਦੀ ਇੱਕ ਆਪਣੀ ਗੁੱਡਵਿਲ ਹੈ ਜਿਹੜੀ ਤੁਸੀਂ ਆਪਣਾ ਟਾਈਮ ਕੱਢ ਕੇ ਇਹਨਾਂ ਦੇ ਨਾਲ ਆਏ ਆ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਸ ਚੀਜ਼ ਵਾਸਤੇ। ਤੇ ਹਰਸ਼ਵੀਰ ਨੂੰ ਟਰੈਕਟਰ ਜਿਹੜਾ ਲੈ ਰਿਹਾ ਛੇ ਸੌ ਪਚਵੰਜਾ, ਇੱਕ ਸਾਡੀ ਸਭ ਤੋਂ ਬੈਸਟ ਟੈਕਨੋਲੋਜੀ ਦਾ ਪ੍ਰੋਡਕਟ ਖਰੀਦ ਰਿਹਾ ਅੱਜ, ਜੋ ਮਹਿੰਦਰਾ ਦੀ ਇਸ ਟਾਈਮ ਸ਼ਾਨ ਹੈ, ਆਨ ਬਾਨ ਸ਼ਾਨ ਤਿੰਨੋਂ ਚੀਜ਼ਾਂ ਹੈ ਉਹਦੇ ਵਿੱਚ। ਐਕਚੁਅਲੀ ਮੈਂ ਥੋੜ੍ਹਾ ਜਿਹਾ ਕੰਪਨੀ ਦੇ ਬਾਰੇ ਬੋਲਣਾ ਚਾਹੂੰਗਾ ਕਿ ਕੋਈ ਇਹ ਪ੍ਰੋਡਕਟ ਹੈ ਜਿਹੜਾ ਇਹ C R D I technology ਦੇ ਵਿੱਚ ਆਪਾਂ ਅਠਾਹਠ ਐਚ ਪੀ ਵਿੱਚ ਟਰੈਕਟਰ ਦੇ ਰਹੇ ਹਾਂ, ਇਹ ਅਠਾਹਠ ਹਾਰਸ ਪਾਵਰ ਦੇ ਵਿੱਚ ਸਤਾਈ ਸੌ ਕੇ ਜੀ ਦੀ ਲਿਫਟ ਕਪੈਸਿਟੀ ਦੇ ਨਾਲ। ਐਮ ਬੂਸਟਰ ਟੈਕਨੋਲੋਜੀ ਹੈ, ਇਹਦੇ ਵਿੱਚ ਤਿੰਨ ਮੋਡ ਹੈ, diesel saver mode, normal mode, power ਵਾਲਾ ਮੋਡ। ਤਿੰਨਾਂ ਮੋਡ ਵਿੱਚ ਫਾਰਮਰ ਜਿੱਦਾਂ ਦਾ ਉਹਨੂੰ ਮਤਲਬ ਜਿੱਥੇ ਡੀਜ਼ਲ ਸੇਵ ਕਰਨਾ ਉੱਥੇ ਡੀਜ਼ਲ ਸੇਵ ਨਾਲ ਕੰਮ ਕਰ ਸਕਦਾ, ਜਿੱਥੇ ਨਾਰਮਲ ਮੋਡ ਨਾਲ ਕੰਮ ਕਰਨਾ ਨਾਰਮਲ ਮੋਡ ਨਾਲ ਕੰਮ ਕਰ ਸਕਦਾ, ਜਿੱਥੇ ਪਾਵਰ ਜ਼ਿਆਦਾ ਚਾਹੀਦੀ ਤੇਲ ਦਾ ਦੇਖਣਾ ਨਹੀਂ, ਉਹ ਵਾਲਾ ਮੋਡ ਵੀ ਇਹਦੇ ਵਿੱਚ ਹੈ। ਤੇ ਅਸੀਂ ਇਹਨੂੰ ਕਿਸਾਨ ਦੀ ਜਿੰਨੀਆਂ ਵੀ ਜਿੱਦਾਂ ਦੇ ਵੀ ਇੰਪਲੀਮੈਂਟ ਹੈ, ਹਰ ਇੰਪਲੀਮੈਂਟ ਨੂੰ ਚਲਾਉਣ ਵਾਸਤੇ ਇਹ ਟਰੈਕਟਰ ਬਿਲਕੁਲ ਸਕਸ਼ਮ ਹੈ। ਚਾਹੇ ਉਹ ਤੁਸੀਂ ਸੁਪਰ ਸੀਡਰ ਚਲਾ ਲਓ, ਚਾਹੇ ਇਹਦੇ ਤੇ ਲੋਡਰ ਚਲਾ ਲਓ, ਜਿੱਦਾਂ ਦੇ ਵੀ ਜੋ ਵੀ ਤੁਸੀਂ ਚਲਾਉਣਾ ਚਾਹੁੰਦੇ ਆ, ਹਰ ਐਪਲੀਕੇਸ਼ਨ ਨੂੰ ਚਲਾਉਣ ਵਾਸਤੇ ਪ੍ਰੋਡਕਟ ਸਾਡਾ ਸੁਟੇਬਲ ਹੈ। ਦੂਸਰਾ ਆਪਾਂ ਇਹਦੇ ਵਿੱਚ ਪੰਜ ਸੌ ਚਾਲੀ, ਪੰਜ ਸੌ ਚਾਲੀ ਇਕੋਨਮਿਕ ਦੋਨੋਂ ਪੀਟੀਓ ਦੇ ਨਾਲ ਦੇ ਰਹੇ ਆ, ਠੀਕ ਹੈ ਜੀ। ਇੰਡੀਪੈਂਡੈਂਟ ਕਲਚ ਦੇ ਨਾਲ ਦੇ ਰਹੇ ਆ, ਪੰਦਰਾਂ ਪਲੱਸ ਪੰਦਰਾਂ ਗੀਅਰ ਸਪੀਡ ਦੇ ਵਿੱਚ ਦੇ ਰਹੇ ਆ, ਪੰਦਰਾਂ ਫਾਰਵਰਡ ਪੰਦਰਾਂ ਰਿਵਰਸ, ਤੀਹ ਸਪੀਡਾਂ ਦੇ ਵਿੱਚ ਟਰੈਕਟਰ ਆ ਰਿਹਾ ਹੈ। ਫੁੱਲੀ ਲੋਡਡ ਅਸੈਸਰੀਜ਼ ਦੇ ਨਾਲ ਪ੍ਰੋਡਕਟ ਨੂੰ ਦੇ ਰਹੇ ਆ, ਸਾਰੀ ਅਸੈਸਰੀਜ਼ ਕੰਪਨੀ ਦੀ ਫਿਟਡ ਅਸੈਸਰੀਜ਼ ਹੈ। ਤੇ ਮਤਲਬ ਕਿ ਇਹ ਇਸ ਸ਼੍ਰੇਣੀ ਦੇ ਵਿੱਚ ਸਭ ਤੋਂ ਬੈਸਟ ਪ੍ਰੋਡਕਟ ਹੈ। ਇਸ ਤੋਂ ਵਧੀਆ ਪ੍ਰੋਡਕਟ ਇਸ ਟਾਈਮ ਕੰਪੀਟੀਸ਼ਨ ਦੇ ਕੋਲ ਕਿਸੇ ਦੇ ਕੋਲ ਵੀ ਨਹੀਂ ਹੈ। ਅਗਰ ਅਭੀ ਅਸੀਂ ਮੈਂ ਕੰਪੀਟੀਸ਼ਨ ਦੀ ਮਾੜੀ ਜਿਹੀ ਗੱਲ ਕਰੂੰਗਾ, ਜੇ ਅਗਰ ਚੁਰੰਜਾ ਜ਼ੀਰੋ ਪੰਜ ਨੂੰ ਵੀ ਦੇਖੋਗੇ ਤੇ ਛਪੰਜਾ ਵੀਹ ਨੂੰ ਵੀ ਦੇਖੋਗੇ ਤੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਉਹਨਾਂ ਦੀ ਇਸ ਟਾਈਮ ਕੀ ਰਿਸਪੌਂਸ ਹੈ ਤੇ ਸਾਡੇ ਪ੍ਰੋਡਕਟ ਦਾ ਕੀ ਰਿਸਪੌਂਸ ਹੈ। ਤੇ ਬਾਕੀ ਸਾਡੇ ਇਹਦੇ ਵਿੱਚ ਆਪਾਂ ਸੱਠ ਹਾਰਸ ਪਾਵਰ ਦੇ ਵਿੱਚ ਵੀ ਟਰੈਕਟਰ ਦੇ ਰਹੇ ਹਾਂ C R D A ਵਿੱਚ, ਨੋਵੋ ਛੇ ਸੌ ਪੰਜ ਡੀ I, ਉਹਦੇ ਵਿੱਚ ਵੀ ਸੇਮ ਸਾਰੇ ਫੀਚਰਸ ਹੈ, ਮੈਕਸਿਮਮ ਸਾਰੇ ਫੀਚਰ ਸੇਮ ਹੈ। ਇੱਕ ਸਾਡਾ ਸੱਤ ਸੌ ਪਚਵੰਜਾ ਫੋਰ ਵੀਲ ਡਰਾਈਵ ਵੀ ਆ ਰਿਹਾ ਪਝੱਤਰ ਹਾਰਸ ਪਾਵਰ ਦੇ ਵਿੱਚ, ਉਸ ਦੇ ਵਿੱਚ ਵੀ ਟਾਇਰ ਸਾਈਜ਼ ਥੋੜਾ ਵੱਡਾ ਹੋ ਜਾਏਗਾ, ਸੋਲਾਂ ਨੂੰ ਤੀਹ ਦਾ ਆ ਜਾਏਗਾ, ਤੇ ਬਾਕੀ ਉਹ 'ਚ ਲਿਫਟ ਕਪੈਸਿਟੀ ਹੋਰ ਦੋ ਸੌ ਕੇ ਜੀ ਵੱਧ ਜਾਂਦੀ ਹੈ। ਤੇ ਉਹ ਪ੍ਰੋਡਕਟ ਵੀ ਕਿਸਾਨਾਂ ਵਾਸਤੇ ਸਾਡੇ ਕੋਲ ਅੱਜ ਦੇ ਟਾਈਮ ਵਿੱਚ ਅਵੇਲੇਬਲ ਹੈ।
ਤੇ ਬਾਕੀ ਅਸੀਂ ਲੇਟੈਸਟ ਹੁਣ ਛੇ ਸੌ ਪੰਜ Arjun ਅਲਟਰਾ ਵੀ ਕੱਢਿਆ ਹੈ। ਛੇ ਸੌ ਪੰਜ ਨੋਵੋ ਪੀ ਐਸ ਅਸੀਂ ਸਤਾਈ ਸੌ ਕੇਜੀ ਲਿਫਟ ਕਪੈਸਿਟੀ ਵਿੱਚ, ਪੰਜਾਹ ਹਾਰਸ ਪਾਵਰ ਦੇ ਵਿੱਚ, ਪੰਦਰਾਂ ਪਲੱਸ ਪੰਦਰਾਂ ਫੋਰਵਰਡ ਰਿਵਰਸ ਸਪੀਡਾਂ ਦੇ ਨਾਲ, ਉਹ ਵੀ ਪ੍ਰੋਡਕਟ ਸਾਡੇ ਕੋਲ ਅੱਜ ਅਵੇਲੇਬਲ ਹੈ। ਵੀਹ ਗੀਅਰ ਸਪੀਡ ਦੇ ਨਾਲ ਛੇ ਸੌ ਪੰਜ Arjun ਅਲਟਰਾ ਵੀਹ ਸਪੀਡਾਂ ਦੇ ਵਿੱਚ ਹੁਣ ਅਸੀਂ ਲੇਟੈਸਟ ਮਾਡਲ ਕੱਢਿਆ ਇਹ, ਉਹ ਵੀ ਸਾਡੇ ਕੋਲ ਅੱਜ ਦੀ ਟਾਈਮ ਵਿੱਚ ਅਵੇਲੇਬਲ ਹੈ, ਟੂ ਵੀਲ ਵੇਰੀਐਂਟ ਵਿੱਚ ਵੀ, ਫੋਰ ਵੀਲ ਵੇਰੀਐਂਟ ਵਿੱਚ ਵੀ। ਤੇ ਪਹਿਲਾਂ ਅੱਜ ਦੀ ਡੇਟ ਵਿੱਚ ਮਹਿੰਦਰਾ ਕੋਲ ਜੋ ਰੇਂਜ ਹੈ ਪ੍ਰੋਡਕਟ ਦੀ, ਉਹ ਇਸ ਟਾਈਮ ਕਿਸੇ ਕੰਪਨੀ ਦੇ ਕੋਲ ਵੀ ਇੱਕ ਹਾਰਸ ਪਾਵਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪ੍ਰੋਡਕਟ ਦੀ ਰੇਂਜ ਕਿਸੇ ਕੰਪਨੀ ਕੋਲ ਨਹੀਂ ਹੈ। ਤੇ ਹਰਸ਼ਵੀਰ ਜੀ ਨੂੰ ਦੁਬਾਰਾ ਮੁਬਾਰਕਾਂ ਬਹੁਤ ਬਹੁਤ ਟਰੈਕਟਰ ਲੈਣ ਦੀਆਂ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ ਆ Agency ਤੇ, ਤੇ ਤੁਹਾਡੇ ਥਰੂ ਅਸੀਂ ਹੋਰ ਅੱਗੇ ਵਧਾਂਗੇ ਤੁਹਾਡੇ ਏਰੀਏ ਵਿੱਚ। ਤੇ ਜਸਵੀਰ ਜੀ ਦਾ ਨਾਲ ਤੁਸੀਂ ਆਪਣਾ ਸਾਥ ਐਦੇ ਦਿੰਦੇ ਰਹੋ ਜੀ। ਤੇ ਬਾਕੀ ਅਸੀਂ ਕੰਪਨੀ ਵਕਤ ਤੋਂ ਅਸੀਂ ਜੋ ਬੈਸਟ ਕਰ ਸਕਦੇ ਹਾਂ, ਅਸੀਂ ਹਮੇਸ਼ਾ ਖੜੇ ਹਾਂ। ਜਸਵੀਰ ਜੀ ਤੁਹਾਡੇ ਨਾਲ ਖੜੇ ਆ, ਇਹਨਾਂ ਦੇ ਪਿੱਛੇ ਅਸੀਂ ਹਾਂ। ਫਰੰਟ ਲਾਈਨਰ ਇਹ ਹੈ, ਬੈਕਬੋਨ ਅਸੀਂ ਹਾਂ।
ਆਪਣੇ ਟਰੈਕਟਰ ਦੱਸ ਦਿਓ ਕਿੰਨੀ ਕੁ ਪਾਵਰ ਤੋਂ ਸ਼ੁਰੂ ਹੁੰਦੇ ਨੇ ਜੀ ਆਪਣੇ?
ਸਾਡੇ ਮੈਂ ਅਗਰ ਤੁਹਾਡੀ ਪ੍ਰੋਡਕਟ ਰੇਂਜ ਵਿੱਚ ਜਾਵਾਂਗਾ ਤਾਂ ਸਾਡੇ ਕੋਲ ਇਸ ਟਾਈਮ ਪੰਦਰਾਂ ਐਚ ਪੀ ਤੋਂ ਲੈ ਕੇ ਪਝੱਤਰ ਐਚ ਪੀ ਤੱਕ ਦੇ ਸਾਰੇ ਪ੍ਰੋਡਕਟ ਅਵੇਲੇਬਲ ਹੈ। ਮੈਂ ਅਗਰ ਸੀਰੀਜ਼ ਵਾਈਜ਼ ਗੱਲ ਕਰਾਂ, ਸਾਡੇ ਕੋਲ ਪੰਦਰਾਂ ਐਚ ਪੀ ਵਿੱਚ ਯੁਵਰਾਜ ਸੀਰੀਜ਼ ਆਂਦੀ ਹੈ, ਵੀਹ ਐਚ ਪੀ ਤੋਂ ਲੈ ਕੇ ਤੀਹ ਐਚ ਪੀ ਦੇ ਛੱਤੀ ਐਚ ਪੀ ਤੱਕ ਸਾਡੇ ਕੋਲ ਜੀਵੋ ਸੀਰੀਜ਼ ਆਂਦੀ ਹੈ। ਐਦੀ ਸਾਡੇ ਕੋਲ ਵੀਹ ਐਚ ਪੀ ਤੋਂ ਲੈ ਕੇ ਇੱਕੀ ਐਚ ਪੀ ਤੋਂ ਲੈ ਕੇ ਓਜਾ ਸੀਰੀਜ਼ ਅਸੀਂ ਲੇਟੈਸਟ ਲਾਂਚ ਕੀਤੀ ਹੈ, ਉਹਦੇ ਵਿੱਚ ਅਸੀਂ ਇੱਕੀ ਐਚ ਪੀ ਤੋਂ ਲੈ ਕੇ ਚਾਲੀ ਐਚ ਪੀ ਤੱਕ ਪੂਰੀ ਫੋਰ ਵੀਲ ਡਰਾਈਵ ਸੀਰੀਜ਼ ਦੇ ਰਹੇ ਹਾਂ। ਐਦੀ ਸਾਡੇ ਕੋਲ ਐਕਸ ਪੀ ਪਲੱਸ ਸੀਰੀਜ਼ ਹੈ, ਜਿਹੜੀ ਅਸੀਂ ਤੀਹ ਹਾਰਸ ਪਾਵਰ ਦੇ ਲੈ ਕੇ ਬੱਤੀ ਹਾਰਸ ਪਾਵਰ ਤੋਂ ਲੈ ਕੇ ਅਸੀਂ ਪੰਜਾਹ ਹਾਰਸ ਪਾਵਰ ਤੱਕ ਦੇ ਟਰੈਕਟਰ ਦਿੰਦੇ ਆ। ਉਹਦੇ ਵਿੱਚ ਅਲੱਗ-ਅਲੱਗ ਹਾਰਸ ਪਾਵਰ, ਹਰ ਦੋ ਹਾਰਸ ਪਾਵਰ ਦੇ ਬਾਅਦ ਇੱਕ ਇੱਕ ਪ੍ਰੋਡਕਟ ਹੈ। ਐਦੀ ਸਾਡਾ ਯੂਵੋ ਟੈਕ ਪਲੱਸ ਸੀਰੀਜ਼ ਹੈ, ਜਿਹਦੇ ਵਿੱਚ ਅਸੀਂ ਪੈਂਤੀ ਹਾਰਸ ਪਾਵਰ ਤੇ ਲੈ ਕੇ ਕਿਸਾਨਾਂ ਵਾਸਤੇ ਪੰਜਾਹ ਹਾਰਸ ਪਾਵਰ ਤੱਕ ਦਾ ਟਰੈਕਟਰ ਦਿੰਦੇ ਆ। ਪੋਟੈਟੋ ਸਪੈਸ਼ਲ ਦੇ ਨਾਮ ਤੇ ਸਾਡਾ ਪੰਜ ਸੌ ਪਝੱਤਰ ਯੂਵੋ, ਪੰਜ ਸੌ ਪਚਾਸੀ ਯੂਵੋ ਕਿਸਾਨਾਂ ਦੀ ਅੱਜ ਦੇ ਟਾਈਮ ਵਿੱਚ ਸਭ ਤੋਂ ਪਹਿਲੀ ਪਸੰਦ ਟਰੈਕਟਰ ਹੈ ਪੰਜਾਬ ਦੀ। ਪਿਛਲੀ ਵਾਰ ਅਸੀਂ ਇੱਕੋ ਹੀ ਦਿਨ ਦੇ ਵਿੱਚ ਗਿਆਰਾਂ ਸੌ ਟੈਸਟੀਮੋਨੀਅਲ ਬਣਾ ਕੇ ਸਾਨੂੰ ਗਿੰਨੀਜ਼ ਬੁੱਕ ਵਿੱਚ ਸਾਡਾ ਨਾਮ ਰਿਕਾਰਡ ਹੋਇਆ ਹੈ ਔਰ ਪੰਜ ਸੌ ਪਚਾਸੀ ਯੂਵੋ is the best product ਦਾ ਨਾਮ ਦਰਜ ਕੀਤਾ ਗਿਆ ਹੈ। ਤੇ ਐਦੀ ਸਾਡੀ Arjun ਸੀਰੀਜ਼ ਆਂਦੀ ਹੈ, ਜਿਹਦੇ ਵਿੱਚ ਸਾਡਾ ਪੰਜ ਸੌ ਪਚਵੰਜਾ ਅਲਟਰਾ, ਛੇ ਸੌ ਪੰਜ Arjun ਅਲਟਰਾ, ਛੇ ਸੌ ਪੰਜ ਵਿੱਚ ਵੀ ਅਸੀਂ ਹੁਣ ਲੇਟੈਸਟ ਮਾਡਲ ਦੇ ਦਿੱਤਾ, ਜਿਹੜੇ ਕਿਸਾਨਾਂ ਦੀ ਰਿਕੁਆਇਰਮੈਂਟ ਦੀ ਕਿ ਮਲਟੀ ਸਪੀਡ ਪ੍ਰੋਡਕਟ ਚਾਹੀਦਾ Arjun ਦੇ ਵਿੱਚ, ਫੋਰ ਵੀਲ ਚਾਹੀਦਾ, ਉਹ ਵੀ ਪ੍ਰੋਡਕਟ ਅਵੇਲੇਬਲ ਹੈ। ਉਹਦੇ ਬਾਅਦ ਨੋਵੋ ਸੀਰੀਜ਼ ਆ ਜਾਂਦੀ ਹੈ। ਨੋਵੋ ਸੀਰੀਜ਼ ਵਿੱਚ ਪੰਜਾਹ ਐਚ ਪੀ ਤੋਂ ਲੈ ਕੇ ਸਾਡੇ ਕੋਲ ਪਝੱਤਰ ਐਚ ਪੀ ਤੱਕ ਦੀ ਪੂਰੀ ਸੀਰੀਜ਼ ਹੈ। ਤੇ ਪ੍ਰੋਡਕਟ ਦੇ ਵੇਰੀਏਸ਼ਨ ਵੇਰੀਐਂਟ ਵਾਈਜ਼ ਅਗਰ ਅਸੀਂ ਗੱਲ ਕਰੀਏ ਤੇ ਇਸ ਟਾਈਮ ਅਸੀਂ ਪੰਜਾਬ ਵਿੱਚ ਘੱਟ ਤੇ ਘੱਟ ਵੀ ਬਾਨਵੇਂ ਤੋਂ ਪਚਾਨਵੇਂ ਪ੍ਰੋਡਕਟ ਸੇਲ ਕਰ ਰਹੇ ਹਾਂ ਹਰ ਅਲੱਗ-ਅਲੱਗ ਸੀਰੀਜ਼ ਦੇ ਵਿੱਚ। ਤੇ ਔਰਚਰਡ ਵਿੱਚ ਸਾਡਾ ਇੱਕ ਅੱਜ ਦੀ ਡੇਟ ਵਿੱਚ ਦੋ ਸੌ ਪੈਂਹਠ ਔਰਚਰਡ ਮਾਡਲ ਵੀ ਕਾਫੀ ਲੋਕਾਂ, ਮਤਲਬ ਵੈਲੀ ਦੀ ਬੈਲਟ ਵਿੱਚ ਸਾਡਾ ਬਹੁਤ ਪਸੰਦ ਕਰ ਰਹੇ ਆ ਪ੍ਰੋਡਕਟ, ਪੰਜਾਬ 'ਚ ਵੀ ਕਾਫੀ ਲੋਕ ਲੈ ਰਹੇ ਆ ਉਸ ਟਰੈਕਟਰ ਨੂੰ। ਤੇ ਅੱਜ ਦੇ ਟਾਈਮ ਵਿੱਚ ਅਸੀਂ ਜਿੱਦਾਂ ਦੀ ਕਿਸਾਨ ਦੀ ਰਿਕੁਆਇਰਮੈਂਟ ਹੈ, ਉਸ ਰਿਕੁਆਇਰਮੈਂਟ ਦੇ ਅਕੋਰਡਿੰਗ ਅਸੀਂ ਸਾਰੇ ਪ੍ਰੋਡਕਟ ਅਵੇਲੇਬਲ ਕਰਵਾਉਂਦੇ ਹਾਂ।
ਤੇ ਬਾਕੀ ਤੁਹਾਡੇ ਵਕਤ ਤੋਂ ਕੋਈ ਵੀ ਸਾਨੂੰ ਸੁਝਾਅ ਹੋਏਗਾ ਸਾਡੇ ਵਾਸਤੇ, ਉਹ ਅਸੀਂ ਉਹਦੇ ਵਿੱਚ ਕੰਮ ਕਰਦੇ ਰਹਿੰਦੇ ਹਾਂ ਔਰ ਉਹਦਾ ਸਾਨੂੰ ਹਮੇਸ਼ਾ ਬੈਨੀਫਿਟ ਮਿਲਦਾ ਹੈ। ਤੇ ਦੁਬਾਰਾ ਹਰਸ਼ਵੀਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਟਰੈਕਟਰ ਲੈਣ ਦੀਆਂ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਤੇ ਬਹੁਤ ਬਹੁਤ ਧੰਨਵਾਦ।
ਹੋ ਗਈ ਫੋਟੋ।
ਮੁਬਾਰਕਾਂ ਜੀ ਬਹੁਤ ਬਹੁਤ।
ਮੁਬਾਰਕਾਂ ਜੀ ਬਹੁਤ ਸਭ ਨੂੰ ਬਾਈ।
ਲੈ ਕੇ ਜਾਊਂਗਾ ਬਾਬਾ, ਲੈ ਕੇ ਜਾਊਂਗਾ।
ਗੋਗੀ ਪਹੁੰਚ ਉੱਥੇ।
ਕਰਾ ਲੈਂਦੇ ਬਾਈ ਨੂੰ ਵੀ ਕਰਾ ਲੈਂਦੇ, ਕਰਾ ਲਾ
ਅੱਛਾ ਜੀ।
ਆ ਲਾਲਾ ਜੀ।